ਉਹ ਤਾਰ ਉੱਪਰ ਦੇਖਿਓ, ਤਾਰ ਤਾਰ। ਲਓ ਜੀ। ਇਹ ਸ੍ਰੀ ਨੈਣਾ ਦੇ ਸ੍ਰੀ ਨੈਣਾ ਦੇਵੀ ਮਾਤਾ ਜੀ ਦੇ ਜਾ ਰਿਹਾ ਹੈ ਲੰਗਰ ਜੀ, ਸ੍ਰੀ ਦੁਰਗਾ ਦਲ ਸੇਵਾ ਸੰਮਤੀ ਚੈਰੀਟੇਬਲ ਹਸਪੀਟਲ ਪਾਤੜਾਂ ਜੀ ਵੱਲੋਂ ਜੀ। ਤੇ ਉੱਥੇ ਅਸੀਂ ਚੌਵੀ ਤੋਂ ਲੈ ਕੇ ਦੋ ਤਰੀਕ ਤੱਕ ਲੰਗਰ ਚੱਲੂਗਾ ਜੀ ਸਾਰਾ ਜੀ।
ਕੀ ਕੁਛ ਹੋਊਗਾ ਲੰਗਰ ਦੇ?
ਉਹਦੇ ਵਿੱਚ ਸਾਰੇ ਹਰ ਤਰ੍ਹਾਂ ਦੀ ਦਾਲ, ਰੋਟੀ, ਕੜ੍ਹੀ ਚਾਵਲ, ਸਾਰੀ ਮਠਿਆਈ ਜੀ, ਟੋਟਲ ਮੈਡੀਕਲ ਦੀ ਸਾਰੀ ਸੁਵਿਧਾ ਜੀ ਤੇ ਵਲੰਟੀਅਰ ਡਿਊਟੀਆਂ ਜੀ, ਸਾਰੇ ਵਲੰਟੀਅਰ ਡਿਊਟੀਆਂ ਦੇਣ ਜਾਣਗੇ ਜੀ।
ਸਭ ਤੋਂ ਪਹਿਲਾਂ ਜੈ ਮਾਤਾ ਦੀ ਜੀ। ਤੇ ਜਿਹੜਾ ਇਹ ਭੰਡਾਰਾ ਹੈ ਜੀ, ਤਰਵੰਜਵਾਂ ਭੰਡਾਰਾ ਹੈ ਜੀ, ਸ਼੍ਰੀ ਦੁਰਗਾ ਦਲ ਚੈਰੀਟੇਬਲ ਹਸਪੀਟਲ ਪਾਤੜਾਂ ਦੇ ਵੱਲੋਂ। ਇਹ ਭੰਡਾਰਾ ਨੈਣਾ ਦੇਵੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲਗਾਇਆ ਜਾ ਰਿਹਾ ਜੀ। ਜਿਹੜਾ ਇਹ ਭੰਡਾਰਾ ਜੀ, ਇਹ ਚੌਵੀ ਤਰੀਕ ਤੋਂ ਲੈ ਕੇ ਦੋ ਤਰੀਕ ਤੱਕ ਚੱਲੇਗਾ, ਜਿਹਦੇ ਵਿੱਚ ਸਵੇਰ ਦਾ ਨਾਸ਼ਤਾ ਜੀ, ਦੁਪਹਿਰ ਦਾ ਖਾਣਾ ਜੀ, ਲੰਚ ਸਾਰਾ, ਤੇ ਰਾਤ ਦਾ ਜੀ ਨਾਈਟ ਜਿਹੜਾ ਆਪਣਾ ਬ੍ਰੇਕ, ਰਾਤ ਦਾ ਖਾਣਾ ਸਾਰਾ ਜੋ ਵੀ ਹੈ ਉਹ ਉੱਥੇ ਭਗਤਾਂ ਨੂੰ ਮਿਲੂਗਾ ਜੀ। ਤੇ ਜਿੰਨਾ ਵੀ ਆਪਣਾ ਮੈਡੀਕਲ ਦੀ ਸੁਵਿਧਾ ਜੀ, ਉਹ ਮਿਲੇਗੀ ਜੀ, ਤੇ ਕਮਰੇ ਦੀ ਸੁਵਿਧਾ ਵੀ ਮਿਲੇਗੀ। ਤੇ ਵਲੰਟੀਅਰ ਦੀ ਡਿਊਟੀ ਹੈ ਜੀ, ਉਹ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜੀ ਵਲੰਟੀਅਰ ਡਿਊਟੀ ਹੈ ਜੀ, ਉਹ ਉੱਥੇ ਜਾਊਗੀ ਜੀ, ਜਿਹੜੀ ਕਿ ਅੱਠ ਅੱਠ ਘੰਟੇ ਲਾਈਨਾਂ 'ਚ ਜੋ ਭਗਤ ਲੱਗਦੇ ਨੇ, ਉਹਨਾਂ ਦੀ ਸੇਵਾ ਦੇ ਲਈ ਵਲੰਟੀਅਰ ਡਿਊਟੀ ਜਾਊਗੀ ਪਾਤੜਾਂ ਤੋਂ ਜੀ। ਤੇ ਬਸ ਇੰਨਾ ਕਹਿੰਦਾ ਹੋਇਆ ਜੀ, ਜੈ ਮਾਤਾ ਦੀ।